ਕੋਈ ਵੀ ਬੰਦਾ ਜਿਹਦਾ ਨੁਕਸਾਨ ਹੋਇਆ ਹੜ੍ਹ ਪੀੜਤ ਦੇ ਨਾਲ, ਉਸ ਬੰਦੇ ਨੂੰ ਮੁਆਵਜ਼ਾ ਜਿਹੜਾ ਉਹ ਦੇਣਾ ਹੀ ਦੇਣਾ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਹਦਾਇਤ ਹੈ, ਉਦੋਂ ਅਸੀਂ ਦਿਆਂਗੇ ਔਰ ਐਸੇ ਮਹੀਨੇ ਦੇ ਵਿੱਚ ਇਹ ਸਾਰਿਆਂ ਨੂੰ ਕੰਪਲੀਟ ਹੋ ਜਾਊ। ਜਿਹੜੇ ਸਾਡੇ ਮਤਲਬ ਵੱਖ-ਵੱਖ ਹੜ੍ਹ ਪੀੜਤ ਸੀਗੇ, ਉਹਨਾਂ ਨੂੰ ਚੈੱਕ ਜਿਹੜੇ ਵੰਡੇ ਆ, ਕਰੀਬ ਪੰਜ ਕਰੋੜ ਤੋਂ ਉੱਪਰ ਜਿਹੜੇ ਚੈੱਕ ਅੱਜ ਅਸੀਂ ਦਿੱਤੇ ਆ ਔਰ ਅਸੀਂ ਤੈਅ ਕੀਤਾ ਕਿ ਐਸੇ ਮਹੀਨੇ ਦੇ ਵਿੱਚ ਵਿੱਚ ਸਾਰੇ ਚੈੱਕ ਜਿਹੜੇ ਆ, ਸਾਰਾ ਮੁਆਵਜ਼ਾ ਜਿਹੜਾ ਉਹ ਦੇ ਦਿੱਤਾ ਜਾਊਗਾ।
ਵੰਡੇ ਗਏ ਜੀ?
ਅੱਜ ਉਨੱਤੀ ਪਿੰਡਾਂ ਦਾ ਜਿਹੜੇ ਸਾਡੇ ਮਤਲਬ ਵੱਖ-ਵੱਖ ਹੜ੍ਹ ਪੀੜਤ ਸੀਗੇ, ਉਹਨਾਂ ਨੂੰ ਚੈੱਕ ਜਿਹੜੇ ਵੰਡੇ ਆ, ਕਰੀਬ ਪੰਜ ਕਰੋੜ ਤੋਂ ਉੱਪਰ ਜਿਹੜੇ ਚੈੱਕ ਅੱਜ ਅਸੀਂ ਦਿੱਤੇ ਆ ਔਰ ਅਸੀਂ ਤੈਅ ਕੀਤਾ ਕਿ ਐਸੇ ਮਹੀਨੇ ਦੇ ਵਿੱਚ ਵਿੱਚ ਸਾਰੇ ਚੈੱਕ ਜਿਹੜੇ ਆ, ਸਾਰਾ ਮੁਆਵਜ਼ਾ ਜਿਹੜਾ ਉਹ ਦੇ ਦਿੱਤਾ ਜਾਊਗਾ ਔਰ ਫਿਰ ਇੱਕ ਵਾਰ ਅਸੀਂ ਮਤਲਬ ਜਾਂਚ ਕਰ ਲਾਂਗੇ ਵੀ ਕੋਈ ਬੰਦਾ ਰਹਿ ਤਾਂ ਨਹੀਂ ਗਿਆ। ਕੋਈ ਵੀ ਬੰਦਾ ਜਿਹਦਾ ਨੁਕਸਾਨ ਹੋਇਆ ਹੜ੍ਹ ਪੀੜਤ ਦੇ ਨਾਲ, ਉਸ ਬੰਦੇ ਨੂੰ ਮੁਆਵਜ਼ਾ ਜਿਹੜਾ ਉਹ ਦੇਣਾ ਹੀ ਦੇਣਾ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਹਦਾਇਤ ਹੈ, ਉਦੋਂ ਅਸੀਂ ਦਿਆਂਗੇ ਔਰ ਐਸੇ ਮਹੀਨੇ ਦੇ ਵਿੱਚ ਇਹ ਸਾਰਿਆਂ ਨੂੰ ਕੰਪਲੀਟ ਹੋ ਜਾਊ।
ਕੁਝ ਲੋਕਾਂ ਨੂੰ ਮੁਸ਼ਕਲਾਂ ਵੀ ਆ ਰਹੀਆਂ, ਜਿਵੇਂ ਠੇਕੇ ਤੇ ਜ਼ਮੀਨਾਂ, ਉਹ ਮਾ- ਮਾਲਕਾਂ ਨੂੰ ਜਾਣਗੇ ਜਾਂ ਠੇਕੇਦਾਰਾਂ ਨੂੰ ਜਾਣਗੇ?
ਨਹੀਂ ਨਹੀਂ, ਠੇਕੇਦਾਰ ਨੂੰ ਉਹ ਤੈਅ ਹੈ ਜੀ, ਜਿਹੜਾ ਬੰਦੇ ਨੇ ਠੇਕੇ ਤੇ ਜ਼ਮੀਨ ਲਈ ਉਹਨੂੰ ਹੀ ਮੁਆਵਜ਼ਾ ਦਵਾਵਾਂਗੇ, ਹੋਰ ਨਹੀਂ ਕਿਸੇ ਨੂੰ ਦਵਾਂਗੇ।
ਕੁਝ ਲੋਕਾਂ ਨੂੰ ਸਰਕਾਰੀ ਜ਼ਮੀਨਾਂ ਵੀ ਜਿਵੇਂ ਆਪਣੇ ਏਰੀਆ ਵਿੱਚ ਕਾਫੀ ਵਾਈ
ਜਿਹਦਾ ਮਰਜ਼ੀ ਹੋਵੇ, ਸਰਕਾਰੀ ਜ਼ਮੀਨ ਹੈ, ਜਿਹਦੇ ਕੋਲ ਵਗਦੀ ਹੈ, ਜਿਹਦਾ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਦੇਣਾ ਬਸ, ਹੋਰ ਨਹੀਂ ਕਿਸੇ ਨੂੰ। ਠੀਕ ਹੈ।
ਵੰਡੇ ਗਏ ਜੀ?
ਅੱਜ ਉਨੱਤੀ ਪਿੰਡਾਂ ਦਾ ਜਿਹੜੇ ਸਾਡੇ ਮਤਲਬ ਵੱਖ-ਵੱਖ ਹੜ੍ਹ ਪੀੜਤ ਸੀਗੇ, ਉਹਨਾਂ ਨੂੰ ਚੈੱਕ ਜਿਹੜੇ ਵੰਡੇ ਆ, ਕਰੀਬ ਪੰਜ ਕਰੋੜ ਤੋਂ ਉੱਪਰ ਜਿਹੜੇ ਚੈੱਕ ਅੱਜ ਅਸੀਂ ਦਿੱਤੇ ਆ ਔਰ ਅਸੀਂ ਤੈਅ ਕੀਤਾ ਕਿ ਐਸੇ ਮਹੀਨੇ ਦੇ ਵਿੱਚ ਵਿੱਚ ਸਾਰੇ ਚੈੱਕ ਜਿਹੜੇ ਆ, ਸਾਰਾ ਮੁਆਵਜ਼ਾ ਜਿਹੜਾ ਉਹ ਦੇ ਦਿੱਤਾ ਜਾਊਗਾ ਔਰ ਫਿਰ ਇੱਕ ਵਾਰ ਅਸੀਂ ਮਤਲਬ ਜਾਂਚ ਕਰ ਲਾਂਗੇ ਵੀ ਕੋਈ ਬੰਦਾ ਰਹਿ ਤਾਂ ਨਹੀਂ ਗਿਆ। ਕੋਈ ਵੀ ਬੰਦਾ ਜਿਹਦਾ ਨੁਕਸਾਨ ਹੋਇਆ ਹੜ੍ਹ ਪੀੜਤ ਦੇ ਨਾਲ, ਉਸ ਬੰਦੇ ਨੂੰ ਮੁਆਵਜ਼ਾ ਜਿਹੜਾ ਉਹ ਦੇਣਾ ਹੀ ਦੇਣਾ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਹਦਾਇਤ ਹੈ, ਉਦੋਂ ਅਸੀਂ ਦਿਆਂਗੇ ਔਰ ਐਸੇ ਮਹੀਨੇ ਦੇ ਵਿੱਚ ਇਹ ਸਾਰਿਆਂ ਨੂੰ ਕੰਪਲੀਟ ਹੋ ਜਾਊ।
ਕੁਝ ਲੋਕਾਂ ਨੂੰ ਮੁਸ਼ਕਲਾਂ ਵੀ ਆ ਰਹੀਆਂ, ਜਿਵੇਂ ਠੇਕੇ ਤੇ ਜ਼ਮੀਨਾਂ, ਉਹ ਮਾ- ਮਾਲਕਾਂ ਨੂੰ ਜਾਣਗੇ ਜਾਂ ਠੇਕੇਦਾਰਾਂ ਨੂੰ ਜਾਣਗੇ?
ਨਹੀਂ ਨਹੀਂ, ਠੇਕੇਦਾਰ ਨੂੰ ਉਹ ਤੈਅ ਹੈ ਜੀ, ਜਿਹੜਾ ਬੰਦੇ ਨੇ ਠੇਕੇ ਤੇ ਜ਼ਮੀਨ ਲਈ ਉਹਨੂੰ ਹੀ ਮੁਆਵਜ਼ਾ ਦਵਾਵਾਂਗੇ, ਹੋਰ ਨਹੀਂ ਕਿਸੇ ਨੂੰ ਦਵਾਂਗੇ।
ਕੁਝ ਲੋਕਾਂ ਨੂੰ ਸਰਕਾਰੀ ਜ਼ਮੀਨਾਂ ਵੀ ਜਿਵੇਂ ਆਪਣੇ ਏਰੀਆ ਵਿੱਚ ਕਾਫੀ ਵਾਈ
ਜਿਹਦਾ ਮਰਜ਼ੀ ਹੋਵੇ, ਸਰਕਾਰੀ ਜ਼ਮੀਨ ਹੈ, ਜਿਹਦੇ ਕੋਲ ਵਗਦੀ ਹੈ, ਜਿਹਦਾ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਦੇਣਾ ਬਸ, ਹੋਰ ਨਹੀਂ ਕਿਸੇ ਨੂੰ। ਠੀਕ ਹੈ।
ਵੰਡੇ ਗਏ ਜੀ?
ਅੱਜ ਉਨੱਤੀ ਪਿੰਡਾਂ ਦਾ ਜਿਹੜੇ ਸਾਡੇ ਮਤਲਬ ਵੱਖ-ਵੱਖ ਹੜ੍ਹ ਪੀੜਤ ਸੀਗੇ, ਉਹਨਾਂ ਨੂੰ ਚੈੱਕ ਜਿਹੜੇ ਵੰਡੇ ਆ, ਕਰੀਬ ਪੰਜ ਕਰੋੜ ਤੋਂ ਉੱਪਰ ਜਿਹੜੇ ਚੈੱਕ ਅੱਜ ਅਸੀਂ ਦਿੱਤੇ ਆ ਔਰ ਅਸੀਂ ਤੈਅ ਕੀਤਾ ਕਿ ਐਸੇ ਮਹੀਨੇ ਦੇ ਵਿੱਚ ਵਿੱਚ ਸਾਰੇ ਚੈੱਕ ਜਿਹੜੇ ਆ, ਸਾਰਾ ਮੁਆਵਜ਼ਾ ਜਿਹੜਾ ਉਹ ਦੇ ਦਿੱਤਾ ਜਾਊਗਾ ਔਰ ਫਿਰ ਇੱਕ ਵਾਰ ਅਸੀਂ ਮਤਲਬ ਜਾਂਚ ਕਰ ਲਾਂਗੇ ਵੀ ਕੋਈ ਬੰਦਾ ਰਹਿ ਤਾਂ ਨਹੀਂ ਗਿਆ।
ਕੋਈ ਵੀ ਬੰਦਾ ਜਿੱਦਾਂ ਨੁਕਸਾਨ ਹੋਇਆ ਹੜ੍ਹ ਪੀੜਤ ਦੇ ਨਾਲ, ਉਸ ਬੰਦੇ ਨੂੰ ਮੁਆਵਜ਼ਾ ਜਿਹੜਾ ਉਹ ਦੇਣਾ ਹੀ ਦੇਣਾ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਹਦਾਇਤ ਹੈ, ਉਦੋਂ ਅਸੀਂ ਦਿਆਂਗੇ ਔਰ ਐਸੇ ਮਹੀਨੇ ਦੇ ਵਿੱਚ ਇਹ ਸਾਧਨ ਕੰਪਲੀਟ ਹੋ ਜਾਊ।
ਕੁਝ ਲੋਕਾਂ ਨੂੰ ਮੁਸ਼ਕਲਾਂ ਵੀ ਆ ਰਹੀਆਂ, ਜਿਵੇਂ ਠੇਕੇ ਤੇ ਜ਼ਮੀਨਾਂ ਉਹ ਮਾ- ਮਾਲਕਾਂ ਨੂੰ ਜਾਣਗੇ ਜਾਂ ਠੇਕੇਦਾਰਾਂ ਨੂੰ ਜਾਣਗੇ?
ਨਹੀਂ ਨਹੀਂ, ਠੇਕੇਦਾਰ ਨੂੰ ਉਹ ਤੈਅ ਹੈ ਜੀ, ਜਿਹੜਾ ਬੰਦੇ ਨੇ ਠੇਕੇ ਤੇ ਜ਼ਮੀਨ ਲਈ ਉਹਨੂੰ ਹੀ ਮੁਆਵਜ਼ਾ ਦਵਾਵਾਂਗੇ, ਹੋਰ ਨਹੀਂ ਕਿਸੇ ਨੂੰ ਦਵਾਂਗੇ।
ਕੁਝ ਲੋਕਾਂ ਨੂੰ ਸਰਕਾਰੀ ਜ਼ਮੀਨਾਂ ਵੀ ਜਿਵੇਂ ਆਪਣੇ ਏਰੀਆ ਵਿੱਚ ਕਾਫੀ ਵਗਦੀ।
ਜਿਹਦਾ ਮਰਜ਼ੀ ਹੋਵੇ, ਸਰਕਾਰੀ ਜ਼ਮੀਨ ਹੈ, ਜਿਹਦੇ ਕੋਲ ਵਗਦੀ ਹੈ, ਜਿਹਦਾ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਦੇਣਾ ਬਸ, ਹੋਰ ਨਹੀਂ ਕਿਸੇ ਨੂੰ। ਠੀਕ ਹੈ।